ਇੱਕ ਪਾਸੇ jalandhar ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੀਤੇ ਦਿਨੀ ਚੋਰਾਂ ਲੁਟੇਰਿਆਂ ਨੂੰ ਕਾਬੂ ਕਰਨ ਲਈ, ਅਪਰਾਧਿਕ ਘਟਨਾਵਾਂ ਤੇ ਠੱਲ ਪਾਉਣ ਲਈ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਸੀ ਤੇ ਦੂਜੇ ਪਾਸੇ ਬੀਤੇ ਦਿਨੀ ਚੋਰਾਂ ਨੇ ਪੁਲਿਸ ਨੂੰ ਵੀ ਵੱਡਾ ਚੈਲੰਜ ਕਰ ਦਿੱਤਾ ਅਤੇ ਫਿਰ ਇੱਕ ਨਹੀਂ, ਦੋ ਨਹੀਂ, ਬਲਕਿ ਛੇ ਤੋਂ ਵੱਧ ਸੇਵਾ ਕੇਂਦਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਵਾਰਦਾਤਾਂ ਬਾਰੇ jalandhar ਪੁਲਿਸ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ। ਹੁਣ ਤੁਸੀਂ ਆਪ ਹੀ ਦੱਸੋ, ਜਿਹੜੀ ਪੁਲਿਸ ਸਰਕਾਰੀ ਅਦਾਰਿਆਂ ਦੀ ਸੁਰੱਖਿਆ ਨਹੀਂ ਕਰ ਸਕਦੀ, ਉਹ ਆਮ ਲੋਕਾਂ ਦੀ ਹਿਫਾਜ਼ਤ ਕਿਵੇਂ ਕਰੇਗੀ? ਖੈਰ, ਇਸ ਵਾਰਦਾਤ ਬਾਰੇ ਜਾਣਕਾਰੀ ਦਿੰਦੇ ਹੋਏ ਸੇਵਾ ਕੇਂਦਰ ਦੀ ਮੁਲਾਜ਼ਮ ਜੋਤੀ ਦਾ ਕਹਿਣਾ ਹੈ ਕਿ ਜਿੱਥੇ ਚੋਰਾਂ ਲੁਟੇਰਿਆਂ ਨੇ ਬੈਟਰੀ, ਕੰਪਿਊਟਰ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ, ਉੱਥੇ ਹੀ ਕੈਮਰੇ ਦਾ ਡੀ ਵੀ ਆਰ ਵੀ ਖੋਲ੍ਹ ਕੇ ਨਾਲ ਲੈ ਗਏ ਤਾਂ ਜੋ ਉਹਨਾਂ ਦੇ ਖਿਲਾਫ ਕੋਈ ਸਬੂਤ ਨਾ ਰਹਿ ਜਾਵੇ।
ਜੀ ਮੈਡਮ, ਕੀ ਨਾਮ ਜੀ ਆਪਣਾ?
ਜੋਤੀ ਸਰ।
ਮੈਮ, ਇਹ ਇਹ ਜਿਹੜੀ ਚੋਰੀ ਹੋਈ, ਕਿੰਨੇ ਕੁ ਵਜੇ ਦੀ ਗੱਲ, ਤੁਹਾਨੂੰ ਕਿੰਨੇ ਵਜੇ ਖਬਰ ਪਤਾ ਲੱਗੀ?
ਸਵਾ ਸੱਤ, ਸਾਢੇ ਸੱਤ ਵਜੇ ਸਾਨੂੰ ਕਾਲ ਆਈ ਸੀ ਸਰ ਵੀ ਇੱਥੇ ਚੋਰੀ ਹੋ ਗਈ ਹੈ।
ਮੈਮ, ਕੀ ਕੀ ਸਮਾਨ ਚੋਰੀ ਹੋਇਆ ਵਾ?
ਚੋਰੀ ਸਰ ਪੰਜ ਸਾਡੇ ਮੋਨੀਟਰ ਡਿਸਪਲੇ, ਛੇ ਕਲਰ ਪ੍ਰਿੰਟਰ, ਇੱਕ ਐਲ ਸੀ ਡੀ, ਸਤਾਰਾਂ ਬੈਟਰੀਆਂ ਤੇ ਇੱਕ ਵਾਟਰ ਮੋਟਰ ਤੇ ਇੱਕ ਡੀ ਵੀ ਆਰ।
ਅਤੇ ਅਤੇ ਮੈਮ, ਕੈਮਰੇ ਵਗੈਰਾ ਕੋਈ ਲੱਗੇ ਸੀਗੇ ਅੰਦਰ?
ਕੈਮਰੇ ਵਗੈਰਾ ਤਾਂ ਲੱਗੇ, ਬਟ ਡੀ ਵੀ ਆਰ ਵਗੈਰਾ ਸਾਰਾ ਕੁਝ ਲੈ ਗਏ ਉਹਨਾਂ ਨੇ।
ਅਤੇ ਮੈਮ, ਕੋਈ ਤੁਸੀਂ ਕੰਪਲੇਂਟ ਵਗੈਰਾ ਕਰਾਈ ਪੁਲਿਸ ਨੂੰ?
ਕੰਪਲੇਂਟ ਹਾਂਜੀ ਸਰ ਕਰਵਾਉਣ ਜਾ ਰਹੇ ਹਾਂ। ਪੁਲਿਸ ਵਾਲੇ ਵੈਸੇ ਆਏ ਹੋਏ ਸੀ, ਹੁਣ ਅਸੀਂ ਰਜਿਸਟਰ ਕਰਵਾਉਣ ਜਾ ਰਹੇ ਹਾਂ।
ਠੀਕ।
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।
ਹਾਂਜੀ, ਅੱਜ ਅੱਜ ਕੀ ਜਿਹੜੀ ਚੋਰੀ ਦੀ ਕੋਸ਼ਿਸ਼ ਕੀਤੀ ਜਾ ਰਹੀ, ਇਹਦੇ ਬਾਰੇ ਦੱਸ ਦਿਓ।
ਇਹਦੇ ਫਿਰ ਸਰ ਇਸ ਤਰ੍ਹਾਂ ਵੀ ਇਹਦੇ ਨਾਲ ਇੱਕ ਤਾਂ ਚੋਰ ਰਾਤ ਨੂੰ ਆਏ, ਇੱਕ ਡੇਢ ਵਜੇ ਸਾਨੂੰ ਦੱਸਿਆ ਗਿਆ ਸੀਗਾ ਵੀ ਅਗਲੇ ਦਿਨ ਜਦੋਂ ਅਸੀਂ ਆਏ ਵੀ ਤੁਹਾਡੇ ਤਾਂ ਚੋਰੀ ਹੋਈ ਆ, ਵੀ ਆਹ ਗੇਟ ਇੱਕ ਤੋੜਿਆ ਗਿਆ, ਠੀਕ ਹੈ, ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਇੱਕ ਇਹਦੇ ਸਾਈਡ 'ਤੇ ਸੀਗੇ ਲੋਕ ਜਿਹੜਾ ਸੀਗਾ ਉਹ ਤੋੜ ਕੇ ਅਤੇ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਬਟ ਸੈਂਟਰ ਲੋਕ ਲੱਗਣ ਦੇ ਕਾਰਨ ਨਾ ਹੋ ਨਹੀਂ ਪਾਈ ਗੀ। ਅਤੇ ਅਸੀਂ ਇੱਥੇ ਕੰਮ ਕਰਦੇ, ਜਦੋਂ ਸਵੇਰੇ ਜਦੋਂ ਅਸੀਂ ਆਏ ਉਦੋਂ ਸਾਨੂੰ ਪਤਾ ਲੱਗਾ ਵੀ ਇੱਦਾਂ ਦਾ ਕਰਕੇ ਵੀ ਸਾਰਾ ਅੰਦਰ ਤੋੜ ਭੰਨ ਕੀਤੀ, ਵੀ ਬਚਾਅ ਹੋ ਗਿਆ ਤੁਹਾਡਾ। ਅਤੇ ਫਿਰ ਅਸੀਂ ਆਪਣੇ ਸੀਨੀਅਰ ਨੂੰ ਦੱਸਿਆ ਸੀਗਾ ਵੀ ਵੀ ਇੱਥੇ ਵੀ ਚੋਰੀ ਹੋਣ ਦੀ ਪੂਰੀ ਸੰਭਾਵਨਾ ਹੁੰਦੀ, ਵੀ ਅਗਲੀ ਵਾਰ ਵੀ ਇੱਦਾਂ ਕੋਈ ਹੋ ਸਕਦੀ ਆ, ਕਿ ਕੋਈ ਦੱਸਿਆ ਜਾਵੇ।
ਆਪਣੀ ਬ੍ਰਾਂਚ ਕਿੱਥੇ ਪੈਂਦੀ ਹੈ ਜੀ?
ਆਪਣੀ ਲੰਮਾ ਪਿੰਡ ਬ੍ਰਾਂਚ ਪੈਂਦੀ ਜੀ, ਇੱਥੇ ਲੰਮਾ ਪਿੰਡ ਪਰਮਿੰਦਰ ਹੋਸਪਿਟਲ ਦੇ ਸਾਹਮਣੇ।
ਆਪਾਂ ਮੌਕੇ 'ਤੇ ਮੌਕੇ 'ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀ?
ਨਹੀਂ ਸਰ, ਕੋਈ ਹੋ ਨਹੀਂ ਪਾਇਆ ਤਾਂ ਉਹਨਾਂ ਨੇ ਸੀਨੀਅਰ ਦੱਸਿਆ ਸੀਗਾ, ਬਟ ਉਹ ਕਹਿੰਦੇ ਕੋਈ ਨਹੀਂ। ਫਿਰ ਅਗਲੇ ਦਿਨ ਸਾਡੇ ਨਾਲ ਦੇ ਇੱਥੇ ਗੈਸ ਏਜੰਸੀ ਹੈ ਇੱਕ, ਉੱਥੇ ਵੀ ਹੋ ਪਾਈ ਅਤੇ ਉੱਥੇ ਵੀ ਸ਼ਟਰ ਵਗੈਰਾ ਤੋੜ ਕੇ ਗਏ ਆ, ਅਤੇ ਉਹਨਾਂ ਨੇ ਤਾਂ ਦੱਸਿਆ ਸੀਗਾ ਵੀ ਇੱਦਾਂ ਦਾ ਕਰਕੇ ਵੀ ਇੱਥੇ ਵੀ ਚੋਰੀ ਹੋਈ ਆ।
ਜ਼ਿਕਰਯੋਗ ਹੈ ਕਿ ਸੇਵਾ ਕੇਂਦਰ ਮੁਲਾਜ਼ਮਾਂ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ, ਪਰ ਹਾਲੇ ਤੱਕ ਮੀਡੀਆ ਦੇ ਕੈਮਰੇ ਅੱਗੇ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਖੈਰ, ਪ੍ਰਸ਼ਾਸਨ ਅਤੇ ਸਰਕਾਰ ਭਾਵੇਂ ਜਿੰਨੇ ਮਰਜ਼ੀ ਪੁਲਿਸ ਫੋਰਸ ਤਾਇਨਾਤ ਕਰ ਦੇਣ, ਪਰ ਚੋਰ ਅਤੇ ਲੁਟੇਰੇ ਪੁਲਿਸ ਤੋਂ ਦੋ ਕਦਮ ਅੱਗੇ ਹੋ ਚੱਲਦੇ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਘਟਨਾਵਾਂ ਖੁਦ ਬਿਆਨ ਕਰ ਰਹੀਆਂ ਹਨ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।